ਬਾਈ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ ਸਮਾਂ।
ਚੜਾਈ ਹੈ। ਲੈ, ਸਰਪੰਚ ਲੈ ਗਿਆ ਨੰਬਰ ਆਪਣਾ। ਜਵੰਦਾ ਜੀ, ਅੱਜ ਪ੍ਰੋਗਰਾਮ ਤੇ ਜਾਣਾ ਆਪਾਂ ਨੇ ਮਿੱਲ 'ਚ, ਠੀਕ ਹੈ?
ਹਾਂਜੀ। ਠੀਕ ਹੈ ਜੀ, ਠੀਕ ਆ, ਆਪਾਂ ਤੁਹਾਡੇ ਨਾਲ ਆ, ਚਲੋ ਚੱਲਦੇ ਆ।
ਜੀ ਅੱਜ ਆਇਆ sugarmill ਮੋਰਿੰਡਾ। ਅੱਜ ਇੱਥੇ ਆਪਣਾ ਸੁਖਜਿੰਦਰ ਚੇਅਰਮੈਨ ਚੁਣਿਆ ਗਿਆ ਤੇ ਉਹਦੀ ਚੋਣ ਹੋਈ ਹੈ ਤੇ ਉਹਦੀ ਤਾਜਪੋਸ਼ੀ ਹੈ। ਤੇ ਕੱਲ ਆਪਣੇ ਭਰਾ ਵੀਰ ਦਵਿੰਦਰ ਦਾ ਫੋਨ ਆਇਆ ਸ਼ਾਮ, ਕਿਉਂਕਿ ਮੋਸਟਲੀ ਹੁੰਦਾ ਮੈਂ ਭੁੱਲ ਜਾਂਦਾ, ਤਾਂ ਕਰਕੇ ਹੁਣ ਆਪਣੇ ਭਰਾ ਨੇ ਬਕਾਇਦਾ ਫੋਨ ਕਰਿਆ ਆਪਾਂ ਨੂੰ ਤੇ ਪੁੱਜ ਰਹੇ ਹਾਂ ਆਪਾਂ।
sugarmill ਮੋਰਿੰਡਾ ਦੀ ਚੇਅਰਮੈਨ ਦੀ ਕੁਰਸੀ ਤੇ ਸੁਖਜਿੰਦਰ ਸਿੰਘ ਸੋਹੀ ਨੂੰ ਬਿਠਾਉਣ ਦੇ ਲਈ ਅੱਜ ਦੂਰ ਦੂਰ ਤੇ ਸੰਗਤਾਂ ਚੱਲ ਕੇ ਆਈਆਂ। ਪਿੰਡ ਨਥਮਲਪੁਰ ਤੋਂ ਬਹੁਤ ਸਾਰੇ ਵੀਰ ਚੱਲ ਕੇ ਆਏ। ਸੋ ਹਰ ਪਿੰਡ ਤੋਂ ਕੋਈ ਨਾ ਕੋਈ ਆਇਆ, ਸਾਡੇ ਪਿੰਡ ਤੋਂ ਵੀ ਆਇਆ। ਤੇ ਇਸ ਖਾਸ ਮੌਕੇ ਤੇ ਸਾਡੇ ਐਸਡੀਐਮ ਸਾਹਿਬ ਵੀ ਪੁੱਜੇ ਤੇ ਕਈ ਸਾਰੇ ਪਤਵੰਤੇ ਸੱਜਣ ਵੀ ਇਸ ਜਗ੍ਹਾ ਤੇ ਪੁੱਜੇ। ਸੋ ਬਹੁਤ ਸਾਰੇ ਵੀਰਾਂ ਨੂੰ ਕਾਫੀ ਸਮੇਂ ਬਾਅਦ ਮਿਲਣ ਦਾ ਮੌਕਾ ਵੀ ਮਿਲਿਆ।
ਸਰਪੰਚ ਸਾਹਿਬ, ਓਕੇ ਰਿਪੋਰਟ ਛਕ ਲਿਆ ਪ੍ਰਸ਼ਾਦਾ? ਆਓ ਚਾਹ ਪੀਂਦੇ ਪਹਿਲਾਂ, ਆ ਜਾਓ।
ਤੇ ਮਾਜਰੀ ਵਾਲੇ ਸਰਪੰਚ ਨੂੰ ਅਸੀਂ ਲਿਆ ਨਾਲ ਤੇ ਜ਼ਰੂਰੀ ਕੰਮ ਜਿਹੜਾ ਚਾਹ ਪਾਣੀ ਵਾਲਾ ਹੁੰਦਾ ਹੈ, ਉਹ ਕਰਿਆ ਸ਼ੁਰੂ ਹਮੇਸ਼ਾ ਦੀ ਤਰ੍ਹਾਂ, ਤੇ ਉੱਥੇ ਵੀ ਮਿਲਣੀਆਂ ਜਾਰੀ ਰਹੀਆਂ।
ਆਪਾਂ ਤਾਂ ਆਹੀ ਕੰਮ ਕਰਨ ਆਏ ਆ।
ਚਿਣ ਕੇ ਭਰਨੀ, ਚਿਣ ਕੇ ਜੀ।
ਅੱਛਾ।
ਜਵੰਦਾ ਤੇ ਹਰਜਿੰਦਰ ਤਾਂ ਆਪਣੇ ਮਿਸ਼ਨ ਤੇ ਲੱਗ ਗਏ।
ਲੈ ਜਵੰਦਾ ਜੀ ਛਾ ਗਏ ਜਵੰਦਾ।
ਲੱਗਣ ਵੀ ਕਿਉਂ ਨਾ, ਕਿਉਂ ਇੰਤਜ਼ਾਮਾਤ ਖਾਣ ਪੀਣ ਦੇ ਬਹੁਤ ਹੀ ਚੰਗੇ ਸਨ। ਤੇ ਨਗਰ ਕੌਂਸਲ ਮੋਰਿੰਡਾ ਦੀ ਟੀਮ ਵੀ ਪੁੱਜੀ ਤੇ ਚਮਕੌਰ ਸਾਹਿਬ ਤੋਂ ਵੀ ਪੁੱਜੇ ਵੀ।
ਰਜਿੰਦਰ, ਚਾਹ ਕਿਆ ਹੋ ਯਾਰ, ਪਲੇਟ ਖਾਲੀ ਆ ਜਾਵੇ।
ਦੋ ਵਾਰੀ ਜਾਉਂਗੇ।
ਦੋ ਵਾਰ ਲਊਂਗੇ? ਅੱਛਾ, ਸਟੂਡੀਓ ਆ ਗਿਆ ਆਪਣੇ ਕੰਮ ਤੇ, ਇਹ ਨਹੀਂ ਟਲਦਾ ਕਦੇ ਵੀ।
ਸਾਰੇ ਇਲਾਕੇ ਨੇ ਹਾਜ਼ਰੀ ਲਵਾਈ ਤੇ ਸਾਡਾ ਚੱਕੀ ਵਾਲਾ ਬਿੱਲਾ ਬਾਈ ਕਕਰਾਲੀ ਵਾਲਾ ਵੀ ਪੁੱਜਿਆ ਖਾਸ ਤੌਰ ਤੇ। ਤੇ ਇੱਧਰ ਆਪਣਾ ਰਾਜ
ਬਈ ਫੋਟੋਗ੍ਰਾਫੀ ਕਰਨਾ ਹੈ, ਰੋਟੀ ਪਾਣੀ ਵਿੱਚ ਵਿੱਚ ਹੈ ਜੀ। ਦਿਹਾੜੀ ਲੱਗ ਗਿਆ। ਹਾਂਜੀ ਹਾਂ। ਕਿਆ ਬਾਤ।
ਲੈ, ਸਰਪੰਚ ਲੈ ਗਿਆ ਨੰਬਰ ਆਪਣਾ।
ਕੰਮ ਕਰਦਾ ਲੋਟ।
ਸਾਡੇ ਹੋਣਾ ਜਦ ਤੱਕ ਜਵਾਨ ਹੋਣਾ ਦੋ ਲੱਗ ਜਾਵੇ।
ਹਜੇ ਤਾਂ ਮਿਕਸ ਵੀ ਕਰਨੀ ਅਸੀਂ ਕਾਫੀ ਯਾਰ।
ਆ ਲੋ ਜੀ ਸਰਪੰਚ ਸਾਡਾ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ?
ਹੋ ਜੀ, ਠੀਕ ਹੋ? ਸਰਪੰਚ ਸਾਹਿਬ ਨੂੰ ਨਾਲੇ ਰੱਖਿਆ ਕਰੋ ਤੁਸੀਂ।
ਸਭ ਤੋਂ ਖਾਸ ਰਹੀ ਪ੍ਰੋਗਰਾਮਾਂ ਦੇ ਵਿੱਚ ਸਰਪੰਚਾਂ ਦੀ ਹਾਜ਼ਰੀ ਆ। ਦੇਖੋ ਵੀ ਅਮਰਾਲੀ ਵਾਲਾ ਆਪਣਾ ਸਰਪੰਚ ਤੇ ਨਾਲ ਆਪਣੇ ਊਂਦ ਵਾਲੇ।
ਇਹ ਦੋਨੋਂ ਕਲਾਸਮੇਟ ਆ ਇੱਧਰ, ਅਸੀਂ ਦੋ ਦੋਨੋਂ ਕਲਾਸਮੇਟ। ਇਹਦਾ ਇਹਦੇ ਕੰਮੇ ਦੀ ਬਣਾਇਆ, ਇਹਨੇ ਇੱਕ ਵਾਰ ਸ਼ਰਤ ਲਾ ਲਈ ਸਾਡੇ ਨਾਲ ਪਨੀਰ ਦੇ ਪਕੌੜਿਆਂ ਦੀ, ਫਿਰ ਦੌੜ ਗਿਆ ਉੱਤੇ ਤੇ।
ਪਨੀਰ ਦੇ ਪਕੌੜਿਆਂ ਦੀ।
ਇਹ ਮੇਰੇ ਮਗਰ ਮਗਰ ਮੈਂ ਹੁਣ ਬੱਚੜੇ ਪਿੰਡ ਨੂੰ ਲੰਘ
ਪਹਿਲਾਂ ਅਸੀਂ ਪਾਣੀ ਪਹਿਲਾਂ ਅਸੀਂ ਪਾਣੀ ਪਿਲਾਈ ਗਏ ਇਹਨਾਂ ਨੂੰ, ਪਾਣੀ ਨਾਲ ਢਿੱਡ ਭਰਤਾ।
ਲਓ ਜੀ, ਐਮਪੀ ਸਾਹਿਬ ਨੇ ਵੀ ਸ਼ਿਰਕਤ ਕੀਤੀ ਤੇ ਯਾਦਗਾਰੀ ਫੋਟੋ ਦੇ ਲਈ ਤਿਆਰ ਸਾਰੇ।
ਮੈਂ ਐਮਐਲਏ ਫਰੈਂਡ ਵੀਰ ਸਿੰਘ ਜੀ।
ਅੱਛਾ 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 ਅੱਛਾ।
ਹੋਰ ਸੁਣਾਓ, ਦੇਖ ਲਈ ਮੱਥਾ ਮੇਰਾ ਅੱਜ?
ਹਾਂਜੀ।
ਲਓ ਜੀ, ਆਪਣਾ ਲੱਖੀ ਬਾਈ ਕਕਰਾਲੀ ਵਾਲਾ।
ਸਰਦਾਰ ਸਵਰਨ ਸਿੰਘ ਜੀ ਤੇ ਨਾਲ ਆਪਣਾ ਭਰਾ ਕਾਲਾ ਅੱਜ ਖਾਸ ਤੌਰ ਤੇ ਪੁੱਜੇ ਇੱਥੇ। ਇਹ ਆ ਬਾਈ ਆਪਣਾ ਮਿੱਤਰ ਭਰਾ ਵੀਰ ਦਵਿੰਦਰ, ਇਹਨੇ ਸਪੈਸ਼ਲੀ ਫੋਨ ਕਰਿਆ, ਮੈਨੂੰ ਨਹੀਂ ਤਾਂ ਯਾਦ।
ਹਾਂ,
ਸੋ ਫਿਰ ਮੈਨੂੰ ਯਾਦ ਆਇਆ, ਮੈਂ ਸਵੇਰੇ ਮੈਂ ਜਾ ਕੇ ਆਉਂਗਾ। ਚੜਾਈ ਆਈ
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਪਹੁੰਚੇ, ਸਮਾਂ ਕੱਢਿਆ।
ਮੈਂ ਬਾਈ ਕਰਕੇ ਆਇਆ ਮੈਂ।
ਵਧੀਆ ਬਲੌਗ ਤੁਸੀਂ ਕਵਰ ਕਰ ਰਹੇ ਹੋ, ਕਿਵੇਂ ਲੱਗ ਰਿਹਾ ਹੈ?
ਬਸ ਨਜ਼ਾਰੇ ਆ ਪੂਰੇ, ਇਹ ਗੱਲ ਨਹੀਂ ਹੈ।
ਲਓ ਜੀ, ਆਪਣੇ ਨਵੇਂ ਚੇਅਰਮੈਨ ਸੁਖਜਿੰਦਰ ਸਿੰਘ ਸੋਹੀ, ਉਮੀਦ ਕਰਦੇ ਹਾਂ ਕਿ ਕਿਸਾਨਾਂ ਦੀ ਭਲਾਈ ਲਈ, ਮਿੱਲ ਦੀ ਭਲਾਈ ਲਈ ਇਮਾਨਦਾਰੀ ਤੇ ਤਨਦੇਹੀ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨਗੇ।